ਆਪਾਂ ਸਾਂਝ ਪਾਉਣੇ ਆ ਗੁਰੂ ਫਤਿਹ ਦੀ। ਇਹਨੂੰ ਸਾਰੀ ਸੰਗਤ ਪ੍ਰੇਮ ਨਾਲ ਬੋਲਿਆ ਕਰੋ, ਕੋਈ ਵੀ ਰਚਨਾ ਨਹੀਂ ਵਾਂਝੀ ਰਹਿਣੀ ਚਾਹੀਦੀ। ਇਹ ਸ਼ਬਦ ਦੇ ਨਾਲ ਹੀ ਸਾਡੇ ਅੰਦਰ ਦੀ ਜਿਹੜੀ ਸ਼ੁੱਧੀ ਹੋਣੀ ਆ। ਇਹ ਜਿਹੜੇ ਸ਼ਬਦ ਆ ਨਾ, ਇਹਨਾਂ ਦੀ ਮਹਾਨਤਾ ਦੱਸੀ ਆ। ਕਹਿੰਦੇ ਜੇ ਗੁਰੂ ਮਹਾਰਾਜ ਦੇ ਦਰਸ਼ਨ ਕਰ ਲਈਏ, ਨੇਤਰ ਸਫਲ ਹੋ ਜਾਂਦੇ ਆ। ਨੇਤਰ ਸਫਲ ਦਾ ਭਾਵ ਆ ਸਾਡੀ ਨਜ਼ਰ ਸ਼ੁੱਧ ਹੋ ਜਾਂਦੀ ਆ। ਨਜ਼ਰ ਦੇ ਵਿੱਚ ਦੋਸ਼ ਬਹੁਤ ਆ। ਜਿਹੜੀ ਨਜ਼ਰ ਆ ਨਾ, ਇਹਦੇ ਚ ਦੋਸ਼ ਨੇ, ਬਹੁਤ ਦੋਸ਼ ਆ, ਇੱਕ ਨਹੀਂ ਬਹੁਤ ਦੋਸ਼ ਨੇ। ਨਿਗਾਹ ਵਿੱਚ ਈਰਖਾ, ਨਿਗਾਹ ਦੇ ਵਿੱਚ ਕ੍ਰੋਧ ਆ, ਹੰਕਾਰ ਆ, ਪਾਪ ਆ, ਗੁਨਾਹ ਆ। ਨਿਗਾਹ ਮਾੜੀ ਆ, ਮਾੜੀ ਵੀ ਆ ਨਿਗਾਹ। ਇਹ ਜਦੋਂ ਆਪਾਂ ਵਿਚਾਰ ਕਰਦੇ ਆ, ਫਿਰ ਕਈ ਕਹਿਣਗੇ ਵੀ ਐ ਨਿਗਾਹ ਕਿਵੇਂ ਮਾੜੀ ਆ। ਅਸੀਂ ਚੰਗੀ ਨਿਗਾਹ ਕਰਨ ਦੀ ਕੋਸ਼ਿਸ਼ ਘੱਟ ਕਰਦੇ ਆ, ਉਹ ਨਿਗਾਹ ਤੋਂ ਬਚਣ ਦਾ ਬੇਵਜ੍ਹਾ ਉਪਰਾਲਾ ਕਰ ਲੈਂਦੇ ਆ। ਕਈ ਨਾ ਵੱਡਾ ਸਾਰਾ ਘਰ ਬਣਾ ਲੈਂਦੇ ਆ, ਉਹਦੇ ਤੇ ਨਿੱਕੀ ਜਿਹੀ ਤੌੜੀ ਰੱਖ ਦਿੰਦੇ ਆ। ਇਹਦੇ ਤੇ ਆਹ ਕਿਉਂ ਰੱਖਤੀ, ਇਹ ਨਜ਼ਰ ਨਾ ਲੱਗੇ। ਉਹ ਭਾਈ ਤੁਹਾਡੀ ਪਹਿਲਾਂ ਕੋਠੀ ਦਿਸੂਗੀ ਅਗਲੇ ਨੂੰ, ਕਿ ਤੌੜੀ ਦਿਸੂ ਨਿੱਕੀ ਜਿਹੀ। ਐਵੇਂ ਹੀ ਬਹਾਨੇਬਾਜ਼ੀ ਨਾ ਬਣਾਇਆ ਕਰੋ। ਐ ਨਹੀਂ ਨਿਗਾਹ ਨੁਗਾਹ ਨੂੰ ਕੁਛ ਹੁੰਦਾ। ਇਹ ਨਿਗਾਹ ਜਿੱਥੇ ਗੁਰੂ ਦੀ ਨਜ਼ਰ ਆ, ਉੱਥੇ ਕੋਈ ਨਿਗਾਹ ਨੁਗਾਹ ਨਹੀਂ ਕੰਮ ਕਰਦੀ ਗੀ। ਗੁਰੂ ਦੀ ਨਜ਼ਰ ਤੇ ਜਦੋਂ ਆ ਗਏ ਨਾ, ਫਿਰ ਬਾਕੀ ਸਾਰੀਆਂ ਨਜ਼ਰਾਂ ਫੇਲ ਹੋ ਜਾਂਦੀਆਂ। ਜਦੋਂ ਗੁਰੂ ਦੀ ਸ਼ਰਨ 'ਚ ਆਪਾਂ ਆਵਾਂਗੇ, ਸਾਡੀ ਨਜ਼ਰ ਵੀ ਆਪੇ ਸ਼ੁੱਧ ਹੋ ਜਾਂਦੀ ਆ। ਗੁਰੂ ਦੇ ਦਰਸ਼ਨ ਕਰਨ ਦੇ ਨਾਲ ਨਜ਼ਰ 'ਚ ਪਵਿੱਤਰਤਾ ਆਉਂਦੀ ਆ, ਨਜ਼ਰ 'ਚ ਸਮਾਨਤਾ ਆਉਂਦੀ ਆ। ਜਿਹੜੀ ਨਜ਼ਰ ਦੀ ਸਮਾਨਤਾ ਵਾ, ਇਹ ਬਹੁਤ ਕਠਿਨ ਹੈ, ਔਖੀ ਆ। ਨਜ਼ਰ ਦੇ ਵਿੱਚ ਸਮਾਨਤਾ, ਇੱਕ ਨਜ਼ਰ ਨਾਲ ਝਾਕਣਾ। ਪਰ ਗੁਰੂ ਦੀ ਕਿਰਪਾ ਨਾਲ ਇਹ ਅਵਸਥਾ ਮਿਲ ਜਾਂਦੀ ਆ। ਨਜ਼ਰ ਦੇ ਵਿੱਚ ਪ੍ਰੇਮ ਹੈ। ਹੁਣ ਪ੍ਰੇਮ ਕੀ ਹੈ? ਜੇ ਕਿਸੇ ਬਜ਼ੁਰਗ ਵੱਲੀ ਝਾਕਿਆ ਤੇ ਆਪਣਾ ਬਾਪ ਨਜ਼ਰ ਆਵੇ ਵੀ ਮੇਰੇ ਪਿਤਾ ਵਰਗਾ ਇਹ। ਕੋਈ ਮਾਤਾ ਵੱਲੀ ਝਾਕ ਲਿਆ, ਮੇਰੀ ਮਾਂ ਵਰਗੀ ਆ, ਆ ਮੇਰੀ ਭੈਣ ਵਰਗੀ ਆ, ਮੇਰੀ ਧੀ ਵਰਗੀ ਆ, ਆ ਮੇਰੇ ਭਰਾ ਵਰਗਾ ਵਾ। ਇਹਨੂੰ ਕਹਿੰਦੇ ਆ ਸਮਾਨਤਾ।
ਬਜ਼ੁਰਗਾਂ ਨੂੰ ਸਨਮਾਨ ਦੇਣਾ, ਮਾਵਾਂ ਨੂੰ ਸਨਮਾਨ ਦੇਣਾ, ਭੈਣਾਂ ਭਰਾਵਾਂ ਦੀ ਇੱਜ਼ਤ ਕਰਨੀ, ਇਹ ਜਿਹੜੇ ਗੁਰਮੁਖ ਲੋਕ ਆ ਉਹਨਾਂ ਦੀ ਅਵਸਥਾ ਹੈ। ਕੰਨ ਪਵਿੱਤਰ ਹੋ ਜਾਂਦੇ ਆ। ਹੁਣ ਕੰਨ ਤਾਂ ਹੈਗੇ, ਕੰਨ ਹੈਗੇ ਆ, ਪਵਿੱਤਰ ਕਿਵੇਂ ਹੋਣਗੇ? ਜਿਹੜੇ ਪਵਿੱਤਰ ਕੰਨਾਂ ਵਾਲੇ ਆ ਉਹ ਕਿਸੇ ਦੀ ਚੁਗਲੀ ਨਹੀਂ ਸੁਣਨਗੇ, ਕਿਸੇ ਦੀ ਨਿੰਦਿਆ ਨਹੀਂ ਸੁਣਨਗੇ, ਆਨੰਦ 'ਚ ਰਹਿਣਗੇ। ਚਾਹੇ ਕਹਿਣਗੇ ਰੁਕ ਜਾ ਸੱਜਣਾ, ਚਾਹੇ ਕਹਿਣਗੇ ਚੰਗਾ ਵੀ ਸਤਿ ਸ੍ਰੀ ਅਕਾਲ ਚੱਲਦੇ ਆ। ਚਾਹੇ ਤਾਂ ਜਿੱਥੇ ਨਿੰਦਿਆ ਹੁੰਦੀ ਉੱਥੋਂ ਚਾਲਾ ਪਾ ਜਾਣਗੇ, ਚਾਹੇ ਫਿਰ ਚੁੱਪ ਕਰਾ ਲੈਣਗੇ। ਮੁਖ ਦੇ ਵਿੱਚੋਂ ਸ਼ੁਭ ਵਚਨ ਬੋਲਣੇ, ਕਿਸੇ ਲਈ ਮਾੜਾ ਨਹੀਂ ਬੋਲਣਾ। ਇਹ ਸਾਰੀਆਂ ਬਰਕਤਾਂ ਨੇ ਕਾਹਦੇ ਨਾਲ ਪੈਣਗੀਆਂ? ਵਾਹਿਗੁਰੂ ਦੇ ਨਾਮ ਨਾਲ।